ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਹ ਗੱਲ ਬਿਲਕੁਲ ਸੱਚ ਹੈ। ਸਿਰਫ਼ ਮੌਤ ਇੱਕ ਵਾਰ ਮਿਲਦੀ ਹੈ, ਜ਼ਿੰਦਗੀ ਤਾਂ ਰੋਜ਼ ਮਿਲਦੀ ਹੈ। ਸੱਚਾਈ ਦੇ ਰਸਤੇ 'ਤੇ ਚੱਲਣਾ ਭਲੇ ਦੀ ਗੱਲ ਹੁੰਦੀ ਹੈ, ਕਿਉਂਕਿ ਇਸ ਰਸਤੇ 'ਤੇ ਭੀੜ ਘੱਟ ਹੁੰਦੀ ਹੈ। ਦਿਲ ਨੂੰ ਸਮੁੰਦਰ ਵਰਗਾ ਰੱਖਿਓ ਜਨਾਬ, ਦੇਖਿਓ ਨਦੀਆਂ ਖੁਦ ਹੀ ਮਿਲਣ ਆਉਣਗੀਆਂ। ਗਲਤ ਉਹ ਨਹੀਂ ਸੀ ਜਿਸ ਨੇ ਧੋਖਾ ਦਿੱਤਾ ਹੈ, ਗਲਤ ਤਾਂ ਅਸੀਂ ਸੀ ਜਿਸ ਨੇ ਮੌਕਾ ਦਿੱਤਾ ਹੈ। ਨੀਂਦ ਵੀ ਕੀ ਕਮਾਲ ਦੀ ਚੀਜ਼ ਹੈ, ਆਵੇ ਤਾਂ ਸਭ ਕੁਝ ਭੁਲਾ ਦਿੰਦੀ ਹੈ, ਜੇਕਰ ਨਾ ਆਵੇ ਤਾਂ ਸਭ ਕੁਝ ਯਾਦ ਦਿਲਾ ਦਿੰਦੀ ਹੈ। ਜੇਕਰ ਵਿਆਹ ਉਸ ਨਾਲ ਨਾ ਹੋਵੇ ਜਿਸ ਨਾਲ ਤੁਸੀਂ ਪਿਆਰ ਕਰਦੇ ਹੋ, ਤਾਂ ਵਿਆਹ ਉਸ ਨਾਲ ਜ਼ਰੂਰ ਕਰਿਓ ਜਿਹੜਾ ਤੁਹਾਡੇ ਨਾਲ ਪਿਆਰ ਕਰਦਾ ਹੋਵੇ। ਜੇਕਰ ਇਹ ਦੋ ਬਦਲਾਵ ਦੇਖੇ ਤਾਂ ਸਮਝ ਲਵੋ ਕਿ ਤੇਰਾ ਪਿਆਰ ਤੈਨੂੰ ਛੱਡਣ ਵਾਲਾ ਹੈ। ਪਹਿਲਾ, ਤੈਨੂੰ ਦੇਣ ਲਈ ਹੁਣ ਉਸਦੇ ਕੋਲ ਸਮਾਂ ਨਾ ਹੋਵੇ। ਦੂਸਰਾ, ਤੇਰੀ ਨਾਰਾਜ਼ਗੀ ਤੋਂ ਵੀ ਹੁਣ ਉਸਨੂੰ ਫਰਕ ਨਾ ਪੈਂਦਾ ਹੋਵੇ। ਇਕੱਲੇ ਹੋ ਜਾਂਦੇ ਨੇ ਉਹ ਲੋਕ ਜਿਹੜੇ ਖੁਦ ਤੋਂ ਜ਼ਿਆਦਾ ਦੂਸਰਿਆਂ ਦੀ ਚਿੰਤਾ ਕਰਦੇ ਨੇ। ਕਿਸਮਤ ਦੋਨਾਂ ਨੂੰ ਹੀ ਭੁਗਤਣੀ ਪੈਂਦੀ ਹੈ, ਬੋਲਣ ਦੀ ਵੀ, ਚੁੱਪ ਰਹਿਣ ਦੀ ਵੀ। ਝੂਠ ਵੀ ਕਿੰਨਾ ਅਜੀਬ ਹੈ, ਖੁਦ ਬੋਲੋ ਤਾਂ ਚੰਗਾ ਲੱਗਦਾ ਹੈ ਤੇ ਦੂਸਰੇ ਬੋਲਣ ਤਾਂ ਗੁੱਸਾ ਆਉਂਦਾ ਹੈ। ਆਪਣਿਆਂ ਤੋਂ ਮਿਲਿਆ ਤਜਰਬਾ ਬਸ ਇੰਨਾ ਸਬਕ ਸਿਖਾਉਂਦਾ ਹੈ, ਓਨਾ ਹੀ ਮਿਲੋ ਕਿਸੇ ਨਾਲ ਜਿੰਨਾ ਉਹ ਮਿਲਣਾ ਚਾਹੁੰਦਾ ਹੈ। ਜੇ ਕੋਈ ਤੈਨੂੰ ਆਪਣੀ ਤਕਲੀਫ਼ ਦੱਸੇ ਤਾਂ ਉਸ ਨਾਲ ਚੰਗੀ ਤਰ੍ਹਾਂ ਵਿਵਹਾਰ ਕਰਿਓ, ਕਿਉਂਕਿ ਤੂੰ ਸਿਰਫ਼ ਸੁਣ ਰਿਹਾ, ਉਹ ਮਹਿਸੂਸ ਕਰ ਰਿਹਾ ਹੈ। ਕਿਸਮਤ ਕਿਸਮਤ ਦੀ ਗੱਲ ਹੈ, ਕੋਈ ਨਫ਼ਰਤ ਦੇ ਕੇ ਪਿਆਰ ਪਾਉਂਦਾ ਹੈ, ਕੋਈ ਬੇਮਿਸਾਲ ਮੁਹੱਬਤ ਕਰਕੇ ਵੀ ਇਕੱਲਾ ਰਹਿ ਜਾਂਦਾ ਹੈ। ਕੋਈ ਔਰਤ ਤੇਰੇ ਤੋਂ ਪਿਆਰ ਚਾਹੁੰਦੀ ਹੈ ਜਾਂ ਸਿਰਫ਼ ਜਿਸਮ, ਇਹ ਦੋ ਆਦਤਾਂ ਤੋਂ ਸਾਫ਼ ਪਤਾ ਚੱਲ ਜਾਊਗਾ। ਪਹਿਲੀ, ਉਹ ਤੇਰੀ ਨਿੱਜੀ ਗੱਲਾਂ ਕਿਸੇ ਨਾਲ ਸ਼ੇਅਰ ਨਹੀਂ ਕਰੂਗੀ। ਦੂਸਰੀ, ਤੈਨੂੰ ਆਪਣੇ ਪਰਿਵਾਰ ਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰੂਗੀ।